ਇੱਥੇ ਡਾਕਟਰ ਡੀਸੀ ਸਿੰਘ ਜੀ ਪਹੁੰਚੇ ਆ ਤੇ ਆਪਾਂ ਨੂੰ ਫੀਡ ਬਾਰੇ ਤੇ ਬੱਕਰੀਆਂ ਨੂੰ ਮੁਲੱਪ ਰਹਿਤ ਕਿਸ ਕਿਸ ਦਵਾਈ ਨਾਲ ਕਰਨਾ ਹੈ, ਉਹ ਆਪਾਂ ਨੂੰ ਜਾਣਕਾਰੀ ਦੇਣਗੇ। ਤੇ ਆਓ ਲੈਂਦੇ ਆ ਜਾਣਕਾਰੀ ਡਾਕਟਰ ਬਾਈ ਡੀਸੀ ਸਿੰਘ ਤੋਂ।
ਫੀਡ ਦੀ ਵਿੱਚੇ
ਬਹੁਤ ਬਹੁਤ ਧੰਨਵਾਦ ਪਹੁੰਚਣ ਦੇ ਲਈ ਤੁਹਾਡਾ, ਤੇ ਜਾਣਕਾਰੀ ਦਿਓ ਜੀ ਡਾਕਟਰ ਸਾਹਿਬ।
ਪਹਿਲਾਂ ਤਾਂ ਜੀ ਮੇਰੇ ਨੂੰ ਸਾਰੇ ਸੂਰੇ ਵਾਲੇ ਮੰਡੀ ਤੇ ਪਹੁੰਚਣ ਤੇ ਹਰ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਸਾਰਿਆਂ ਦਾ ਮੇਰੀਆਂ ਦਿਲ ਦੀ ਗਹਿਰਾਈਆਂ ਚੋਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਆਪਣਾ ਜੀ ਟੌਪਿਕ ਹੁੰਦਾ, ਆਪਾਂ ਇਹ ਆਈ ਵਾਰੀ ਕੋਸ਼ਿਸ਼ ਕਰੀਦੀ ਹੈ ਵੀ ਲੋਕਾਂ ਨੂੰ ਜਾਣਕਾਰੀ ਮੁਹੱਈਆ ਹੋਵੇ। ਮੈਂ ਮੁਲੱਪਾਂ ਦੇ ਮੈਂ ਬਾਰ-ਬਾਰ ਕਿਉਂ ਗੱਲ ਕਰਦਾ, ਕਿਉਂਕਿ ਮੁਲੱਪ ਰਹਿਤ ਕਰਨਾ ਜਾਨਵਰ ਨੂੰ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ।
ਕਿਉਂਕਿ ਬੱਕਰੀ ਹੈ, ਮੱਝ ਹੈ, ਗਾਂ ਹੈ, ਘੋੜਾ, ਉਹ ਸਾਨੂੰ ਦੱਸ ਨਹੀਂ ਸਕਦੇ ਵੀ ਪਸ਼ੂ ਦੇ ਪੇਟ 'ਚ ਕੀੜੇ ਹੈਗੇ ਕਿ ਨਹੀਂ ਹੈਗੇ। ਉਹ ਤੁਹਾਨੂੰ ਖੁਦ ਜੱਜਮੈਂਟ ਕਰਨੀ ਪੈਂਦੀ। ਸਭ ਤੋਂ ਵੱਡੀ ਨਿਸ਼ਾਨੀ ਕੀ ਹੈ ਵੀ ਪਸ਼ੂ ਦੇ ਅੱਖਾਂ ਦੇ ਵਿੱਚੋਂ ਪਾਣੀ ਆਉਂਦਾ।
ਠੀਕ ਹੈ ਜੀ।
ਅੱਖਾਂ ਦੇ ਵਿੱਚੋਂ ਪਾਣੀ ਆਉਣਾ, ਅੱਖਾਂ ਦੇ ਵਿੱਚੋਂ ਗਿੱਡਾਂ ਆਉਣੀਆਂ, ਗੋਹੇ ਦੇ ਰਾਹੀਂ ਜਾਲੇ ਆਉਣੇ, ਇਹ ਆਪਦੇ ਘਰੇ ਅੰਦਾਜ਼ਾ ਲਾ ਲਿਆ ਕਰੋ ਵੀ ਸਾਡੇ ਜਾਨਵਰ ਦੇ ਪੇਟ ਦੇ ਵਿੱਚ ਕੀੜੇ ਆ, ਚਾਹੇ ਮੱਝ ਆ, ਚਾਹੇ ਗਾਂ, ਚਾਹੇ ਘੋੜੀ ਆ। ਠੀਕ ਹੈ। ਉਸ ਤੋਂ ਇਲਾਵਾ ਜੇ ਤਾਂ ਤੁਹਾਡਾ ਜਾਨਵਰ ਗੱਭਣ ਹੈ,
ਠੀਕ ਹੈ ਜੀ।
ਉਹਦੇ ਵਾਸਤੇ ਫਨਮੰਡਾਜੋਲ ਸਾਲਟ ਹੈ ਜਿਹੜੀ ਆਪਾਂ ਫੈਨਵੀਜੋਲ ਗੋਲੀ ਵੀ ਲੈ ਲੈਂਦੇ ਜਾਂ ਫਲਮੰਡਾਜੋਲ ਸਾਲਟ ਲੈ ਲੈਂਦੇ ਆ। ਤੇ ਅਲਬੰਡਾਜੋਲ ਹੈ ਜਿਹੜਾ, ਉਹ ਬੱਕਰੀਆਂ ਦੇ ਵਿੱਚ ਨਾ ਥੋੜਾ ਲੀਵਰ ਨੂੰ ਡੈਮੇਜ ਕਰਦਾ ਹੈ। ਅਲਬੋਮਾਰ ਜਿਹਨੂੰ ਕਹਿੰਦੇ ਆ ਜੀ, ਅਲਬੋਮਾਰ ਵਰਬੈਕ ਕੰਪਨੀ ਦੀ ਹੈ, ਬੇਸ਼ੱਕ ਦੀ ਅਲਬੋਮਾਰ ਉਹ ਮਸ਼ਹੂਰ ਹੈ ਤੇ ਉਹ ਲੀਵਰ ਨੂੰ ਡੈਮੇਜ ਕਰਦੀ ਹੈ। ਜਿਹੜੀ ਚੀਜ਼ ਲੀਵਰ ਨੂੰ ਡੈਮੇਜ ਕਰਦੀ ਹੈ, ਭਾਵ ਕਿ ਲੀਵਰ ਤੇ ਅਸਰ ਪਾਉਂਦੀ ਹੈ, ਉਹ ਦਵਾਈ ਨਾ ਲਈ ਜਾਵੇ। ਉਹਦੇ ਵਾਸਤੇ ਨਿਲਜਾਨ, ਠੀਕ ਹੈ, ਜਾਂ ਕੋਈ ਹੋਰ ਲੀਵਮਜੋਲ ਤੇ ਆਕਸੀਕਲੋਜ਼ਾਨਾਈਡ ਕਿਸੇ ਵੀ ਕੰਪਨੀ ਦਾ ਹੋ ਸਕਦਾ, ਉਹ ਚੀਜ਼ ਉਹਦੇ ਵਾਸਤੇ ਜਾਨਵਰ ਵਾਸਤੇ ਸੇਫ ਹੈ। ਹੁਣ ਮੈਂ ਨਾ ਅੱਜ ਦੇ ਦਾ ਬੱਕਰੀਆਂ ਦੇ ਵਿੱਚ ਅਸੀਂ ਆਏ ਆ ਜੀ, ਇਹਦੇ ਵਿੱਚ ਨਾ ਆਮ ਗੱਲ ਹੁੰਦੀ ਹੈ ਵੀ ਬੱਕਰੀ ਦੇ ਨਾ ਵਾਲ ਝੜਨ ਲੱਗ ਜਾਂਦੇ ਆ। ਬੱਕਰੀ ਦੇ ਵਾਲ ਝੜਨ ਦਾ ਕਾਰਨ ਹੁੰਦਾ ਜੀ ਕਾਪਰ ਡੈਫੀਸ਼ੀਐਂਸੀ ਕਰਕੇ ਵਾਲ ਝੜਦੇ ਆ। ਠੀਕ ਹੈ। ਜੈਂਕ ਤੇ ਜੈਂਕ, ਇੱਕ ਤਾਂ ਜੈਂਕ ਦੀ ਡੈਫੀਸ਼ੀਐਂਸੀ ਕਰਕੇ, ਜੇ ਜੈਂਕ ਦੀ ਘਾਟ ਹੈ ਤੇ ਜਾਨਵਰ ਦੇ ਜਿਹੜੇ ਪੈਰ ਹੈ ਉਹ ਸੁੰਗੜ ਜਾਂਦੇ ਆ, ਤੇ ਕਾਪਰ ਡੈਫੀਸ਼ੀਐਂਸੀ ਕਰਕੇ ਜਾਨਵਰ ਖੁਰਕ ਕਰਨ ਲੱਗ ਜਾਂਦਾ ਹੈ। ਇੱਥੋਂ ਤੱਕ ਕਿ ਜਾਨਵਰ ਦੇ ਕਾਪਰ ਦੀ ਘਾਟ ਕਰਕੇ ਜਾਨਵਰ ਦੇ ਜਿਹੜੀਆਂ ਮੱਝਾਂ ਆ ਨਾ, ਉਹਨਾਂ ਦੇ ਵਿੱਚ ਧੱਬੇ ਜੇ ਪੈ ਜਾਂਦੇ ਆ, ਜਿਹਨੂੰ ਫਲੈਰੀਆਂ ਦਾ ਰੂਪ ਦੇ ਦਿੰਦੇ ਆ। ਉਸ ਤੋਂ ਬਾਅਦ ਅਸੀਂ ਕਾਪਰ ਕੋਬਾਲਟ ਦੀਆਂ ਗੋਲੀਆਂ ਦੇ ਦਿੰਦੇ ਆ ਤੇ ਕਾਪਰ ਕੋਬਾਲਟ ਦਾ ਇੱਕ ਇੰਜੈਕਸ਼ਨ ਜਿਹਾ ਲੱਗਦਾ ਕਾਪਰ ਦਾ, ਨੀਲੇ ਜਿਹੇ ਰੰਗ ਦਾ, ਉਹਨੂੰ ਕਿਊਰਨ 9 ਕਹਿੰਦੇ ਆ। ਉਹ ਜੇ ਇੰਜੈਕਸ਼ਨ ਲੱਗ ਜਾਂਦਾ ਤੇ ਉਹ ਫਲੈਰੀਆਂ ਵੀ ਦੂਰ ਹੋ ਜਾਂਦੀਆਂ। ਠੀਕ ਹੈ। ਅੱਛਾ, ਹੁਣ ਜੇ ਇਹ ਬੱਕਰੀ ਨਾਲ ਨਾਲ ਦੁੱਧ ਦਿੰਦੀ ਪਈ ਹੈ, ਜਦੋਂ ਬੱਕਰੀ ਦੁੱਧ ਕੱਢੇਗੀ ਤੇ ਨਾਲ ਉਹਦੇ ਵਿੱਚੋਂ ਨਾ ਕੈਲਸ਼ੀਅਮ ਤੇ ਫਾਸਫੋਰਸ ਕਾਫੀ ਮਾਤਰਾ 'ਚ ਬਾਹਰ ਨਿਕਲਦੇ ਆ। ਜੇ ਕੈਲਸ਼ੀਅਮ ਫਾਸਫੋਰਸ ਜ਼ਿਆਦਾ ਮਾਤਰਾ 'ਚ ਬਾਹਰ ਨਿਕਲਣਗੇ ਤਾਂ ਜਾਨਵਰ ਦੇ ਅੰਦਰ ਕਮਜ਼ੋਰੀ ਪੈਣ ਲੱਗ ਜਾਂਦੀ ਹੈ। ਤੁਸੀਂ ਕਿਰਪਾ ਕਰਕੇ ਨਾ ਵੀ ਜਿੰਨੇ ਵੀ ਪਸ਼ੂ ਪਾਲਕ ਵੀਰ ਹੈਗੇ ਆ, ਆਪਦੀ ਬੱਕਰੀ ਨੂੰ ਜਿਹੜਾ ਮੱਝ ਨੂੰ ਪਾਊਡਰ ਪਾਉਣੇ ਆ ਨਾ, ਓਨਾ ਕੁ ਥੋੜਾ ਜਿਹਾ ਬੱਕਰੀ ਨੂੰ ਵੀ ਪਾਊਡਰ ਪਾ ਦਿਆ ਕਰੋ।
ਜੇ ਬੱਕਰੀ ਨੂੰ ਕੈਲਸ਼ੀਅਮ ਜੇ ਨਹੀਂ ਪਾ ਸਕਦੇ ਤਾਂ ਕਮ ਸੇ ਕਮ ਕੈਲਸ਼ੀਅਮ ਦੇ ਵਿੱਚ ਬਾਈਮਿਨਰਲ ਮਿਲਾ ਕੇ, ਚਾਹੇ ਕੈਲਸ਼ੀਅਮ ਦੇ ਵਿੱਚ ਚੰਗੀ ਕੈਲਸ਼ੀਅਮ ਲਿਆ ਕੇ ਤੇ ਨਾਲ ਭਾਵੇਂ ਦੀ ਵਿਟਾਮਿਨ ਐਚ ਵਗੈਰਾ ਤੁਸੀਂ ਉਹ ਦਿਓਗੇ ਤਾਂ ਤੁਹਾਡੀ ਬੱਕਰੀ ਹੈ ਜਿਹੜੀ ਨਾਲੇ ਤਾਂ ਦੁੱਗਣੀ ਹੋ ਜਾਊਗੀ ਤੇ ਨਾਲੇ ਉਹਦੇ ਵਿੱਚ ਇਹ ਘਾਟ ਨਹੀਂ ਰਹਿੰਦੀ। ਦੂਸਰਾ ਸਾਡਾ ਮੇਨ ਟੌਪਿਕ ਹੁੰਦਾ ਜੀ, ਕਹਿੰਦੇ ਹੁੰਦੇ ਜਿਹਦੀ ਖਾਈਏ ਬਾਜ਼ਰੀ ਤੇ ਉਹਦੀ ਭਰੀਏ ਹਾਜ਼ਰੀ, ਠੀਕ ਹੈ। ਸੋ ਮੇਰੀ ਕੰਪਨੀ ਦਾ ਨਾਮ ਹੈਗਾ ਜੀ ਯੂਨੀਫਿਡ। ਅਸੀਂ ਸਟੀਮ ਫੀਡ ਤਿਆਰ ਕਰਦੇ ਹਾਂ। ਸਟੀਮ ਫੀਡ ਆ ਜਿਹੜੀ, ਉਹ ਕਹਿ ਸਕਦੇ ਹਾਂ ਭਾਫ ਦੇ ਦੁਆਰਾ ਤਿਆਰ ਕੀਤੀ ਜਾਂਦੀ ਹੈ। ਅਨਾਜ ਤੁਸੀਂ ਘਰੇ ਵੀ ਦਿੰਦੇ ਹੋ। ਹੁਣ ਜੇ ਮੈਂ ਤੁਹਾਨੂੰ ਆਖੀ ਜਾਵਾਂ ਵੀ ਤੁਸੀਂ 45 ਡਿਗਰੀ ਜਾਂ 47 ਡਿਗਰੀ ਜਾਂ 49 ਡਿਗਰੀ ਦੇ ਵਿੱਚ ਤੁਸੀਂ ਕੱਚੇ ਅਨਾਜ ਆਪਦੇ ਅੰਦਰ ਪਚਾ ਕੇ ਦਿਖਾਓ। ਇੱਕ ਗੱਲ ਕਰਦੇ, ਤੁਸੀਂ ਆਪ ਪਚਾ ਕੇ ਦਿਖਾਓ। ਆਪਾਂ ਕਹਿੰਦੇ ਨੇ ਇਹ ਤਾਂ ਪਸ਼ੂ ਹੀ ਹੈ, ਇਹ ਤਾਂ ਪਸ਼ੂ ਵਰਗਾ ਹੈਗਾ, ਇਹਨੂੰ ਕੀ ਹੁੰਦਾ ਹੈ? ਇੱਕ ਬੱਕਰੀ ਹੈ, ਉਹਦੇ ਚਾਰ ਮਿਹਦੇ ਹੈ, ਰਿਊਮਨ ਹੈ, ਰੈਟੀਕੂਲਮ ਹੈ, ਮੇਜਮ ਹੈ, ਐਬੋਮੇਜਮ ਹੈ। ਚਾਰ ਮਿਹਦਿਆਂ ਦੇ ਵਿੱਚ ਹੀ ਪਸ਼ੂ ਦੇ ਕੋਈ ਵੀ ਚੀਜ਼ ਹੋ ਕੇ ਜਾਂਦੀ ਹੈ। ਸੋ ਕਿਰਪਾ ਕਰਕੇ ਵੀ ਜਿਹੜਾ ਪਸ਼ੂ ਹੈ ਨਾ, ਉਹਨੂੰ ਪਸ਼ੂ ਨਾ ਗਿਣੋ, ਉਹ ਇੱਕ ਤੁਹਾਡੇ ਘਰ ਦਾ ਜੀ ਹੈ। ਉਹਨੂੰ ਜਿਵੇਂ ਤੁਸੀਂ ਆਪ ਅਨਾਜ ਖਾਂਦੇ ਆ ਨਾ, ਵੀ ਕਹਿਣ ਦਾ ਮਤਲਬ ਪਕਾ ਭੁੰਨਿਆ ਹੋਇਆ, ਸਾਡੀ ਫੀਡ ਬੇਸ਼ੱਕ ਦੀ ਨਾ ਯੂਜ਼ ਕਰੋ, ਸਾਨੂੰ ਇਸ ਗੱਲ ਨਾਲ ਨਹੀਂ ਹੈਗਾ, ਸਿੱਧੀ ਜਿਹੀ ਗੱਲ। ਆਪ ਬਾਇਲ ਕਰਕੇ ਦਿਓ ਜਾਨਵਰ ਨੂੰ।
ਠੀਕ ਹੈ।
ਭਲਾਂ ਦੀ ਕਣਕ ਹੈ, ਦਾਣੇ ਹੈ, ਛੋਲੇ ਹੈ, ਜਿਹੜੀ ਵੀ ਚੀਜ਼ ਹੈ, ਉਹ ਉਬਾਲ ਕੇ ਦਿਓਗੇ ਤਾਂ ਜਾਨਵਰ ਦੇ ਅੰਦਰ ਜਿਹੜੀ ਡਾਈਜੈਸਟ ਹੈਗੀ ਆ, ਉਹ ਜਲਦੀ ਹੋਏਗੀ ਤੇ ਉਹਦਾ ਰਿਜ਼ਲਟ ਤੁਹਾਨੂੰ ਡੈਫੀਨੇਟਲੀ ਵਧੀਆ ਆਏਗਾ, ਅਗਰ ਤੁਸੀਂ ਸਾਡੀ ਫੀਡ ਯੂਜ਼ ਕਰਦੇ ਹੋ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿਆਂ, ਜਿਹੜੇ ਬੰਦੇ ਬਾਹਰ ਮਾਲ ਲੈ ਕੇ ਜਾਂਦੇ ਆ,
ਠੀਕ ਹੈ ਜੀ,
ਫੀਡ ਉਹਦੇ ਵਾਸਤੇ ਵੀ ਚੰਗੀ ਆ, ਨੋ ਡਾਊਟ, ਪਰ ਜਿਹੜੇ ਲੋਕ ਘਰੇ ਰੱਖਦੇ ਆ, ਜਿਹੜੇ ਬਾਹਰ ਜਾਨਵਰ ਨਹੀਂ ਜਾਂਦੇ, ਖਾਸ ਕਰਕੇ ਬਰਬਰੀ ਬੱਕਰੀਆਂ ਵਾਲੇ, ਉਹ ਮੇਰੀ ਵੀਰ ਬੰਦਾ ਧਿਆਨ ਨਾਲ ਗੱਲ ਸੁਣ ਲੈਣ। ਬਰਬਰੀ ਬੱਕਰੀ ਵਾਸਤੇ ਤਾਂ ਇਹ ਇਹਨੂੰ ਰਾਮਬਾਣ ਵੀ ਕਹਿ ਸਕਦੇ ਆ। ਇਹ ਸਹੀ ਹੈ ਜੀ?
ਬਿਲਕੁਲ ਜੀ।
ਰਾਮਬਾਣ ਬੱਕਰੀ ਜਿਹੜੇ ਤੁਸੀਂ ਉਹਨਾਂ ਵਾਸਤੇ ਪਾਉਣੇ ਆ। ਤੁਸੀਂ ਆਪਣਾ ਭੋਮਾ ਜੀ, ਤੁਹਾਨੂੰ ਅਸੀਂ ਬੈਗ ਦਿੱਤਾ ਸੀਗਾ।
ਉਹ ਬਹੁਤ ਵਧੀਆ ਜੀ, ਉਹ ਦੁੱਧ ਵੀ ਵਧ ਗਈਆਂ ਉਹਦੇ ਨਾਲ ਬੱਕਰੀਆਂ।
ਹਾਂ, ਇੱਕ ਸਭ ਤੋਂ ਵੱਡੀ ਗੱਲ ਹੈ ਵੀ ਇਹਦੇ ਨਾਲ ਨਾ, ਚੱਲ ਬੱਕਰੀ ਦਾ ਤਾਂ ਫਾਇਦਾ ਮੈਨੂੰ ਨਹੀਂ ਪਤਾ ਹੋਏਗਾ ਕਿ ਨਹੀਂ ਹੋਏਗਾ, ਉਹਦੇ ਬੱਚੇ ਦਾ ਫਾਇਦਾ ਹੋਣ ਲੱਗ ਜਾਂਦਾ, ਉਹਨੂੰ ਦੁੱਧ ਮਿਲਣ ਲੱਗ ਜਾਂਦਾ ਤੇ ਬੱਕਰੀ ਦੇ ਜਦੋਂ ਮੇਮਣਾ ਰੱਜਣ ਲੱਗ ਗਿਆ, ਤੇ ਉਹ ਛੇਤੀ ਤਿਆਰ ਹੋ ਜਾਂਦਾ।
ਛੇਤੀ ਤਿਆਰ ਹੋ ਜਾਂਦਾ।
ਮਾਂ ਦਾ ਦੁੱਧ ਤਾਂ ਮਾਂ ਦਾ ਹੀ ਦੁੱਧ ਹੁੰਦਾ, ਠੀਕ ਹੈ। ਇੱਥੇ ਮੈਂ ਇੱਕ ਹੋਰ ਬੇਨਤੀ ਕਰਦਾ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਕੋਈ ਮੇਰੇ ਵੀਰ ਗੱਟਾ ਕੋਈ ਫੀਡ ਸਾਡੀ ਲੈ ਕੇ ਗਏ ਆ, ਜੇ ਸਾਡੇ 'ਚ ਕਮੀ ਹੈ ਤਾਂ ਜ਼ਰੂਰ ਦੱਸੋ, ਅਸੀਂ ਉਹਦੇ 'ਚ ਸੁਧਾਰ ਕਰਾਂਗੇ।
ਸਹੀ ਹੈ ਜੀ, ਠੀਕ ਹੈ।
ਇਹ ਨਾ ਆਖੋ ਵੀ ਅਸੀਂ ਤੁਹਾਡੇ ਤੋਂ ਪੈਸੇ ਲੈ ਗਏ, 875 ਰੁਪਏ ਲੈ ਕੇ ਜੇਬ 'ਚ ਪਾ ਲਏ ਆ, ਉਸ ਤੋਂ ਬਾਅਦ ਵੀ ਹਾਂਜੀ ਤੁਸੀਂ ਅਸੀਂ ਔਖੇ ਜੀ, ਤੁਸੀਂ ਜੀ ਆਹ ਤੁਹਾਨੂੰ ਅਸੀਂ ਗਿਫਟ ਦਿੰਨੇ ਆ ਜੀ, ਤੁਸੀਂ ਐਂ ਕਰ ਦਿਓ, ਜਿਉਂ ਕਰ ਦਿਓ। ਇਹ ਨਹੀਂ ਗੱਲ ਵੀਰ, ਵੀ ਜੇ ਤੁਹਾਨੂੰ ਰਿਜ਼ਲਟ ਆਇਆ ਤਾਂ ਕਿਰਪਾ ਕਰਕੇ ਆਇਆ ਆਖੋ, ਜੇ ਨਹੀਂ ਆਇਆ ਤੇ ਨਾ ਆਖੋ।
ਨਹੀਂ, ਮੈਂ ਵੀ ਲੈ ਕੇ ਜਿਹੜਾ ਗੱਟਾ ਲੈ ਕੇ ਗਿਆ ਸੀ, ਮੈਂ ਬੱਕਰੀ ਦੁੱਧ ਵਾਲੀਆਂ ਨੂੰ ਪਾਉਂਦਾ ਸੀ ਤੇ ਉਹਦੇ ਨਾਲ ਦੁੱਧ ਵਧ ਗਈਆਂ ਬੱਕਰੀਆਂ।
ਕਿਉਂਕਿ ਮੈਂ ਪਵਨ ਜੀ ਦੇ ਘਰੇ ਗਿਆ ਸੀਗਾ, ਇਹਨਾਂ ਦੇ ਨਾ ਉਹ ਬਰਬਰੀ ਜਾਨਵਰ ਹੈ, ਘਰੇ ਰੱਖੇ ਵੀ ਬਰਬਰੀ ਰੱਖੇ ਨਾ ਜੀ, ਤੇ ਬਰਬਰੀਆਂ ਦੇ ਮੈਂ ਕਹਿੰਦਾ, ਮੇਰੇ ਕਹਿੰਦਾ ਵੀ ਜਾਨਵਰ ਸਾਰਿਆਂ ਤੇ ਰਿਜ਼ਲਟ ਆਉਂਦਾ ਹੈ। ਹੁਣ ਤੁਸੀਂ, ਮੈਨੂੰ ਨਹੀਂ ਪਤਾ ਤੁਹਾਡੇ ਬਰਬਰੀ ਨੂੰ ਪਾਇਆ ਹੈ ਤੁਸੀਂ।
ਬਰਬਰੀ ਆ ਮੇਰੇ ਕੋਲ।
ਹੈਂ?
ਸਾਰੇ ਬਰਬਰੀ ਆ।
ਸਾਰੇ ਬਰਬਰੀ ਹੈ ਤੇ ਉਹਨਾਂ ਦਾ ਜਾਨਵਰਾਂ ਦਾ ਦੁੱਧ ਵਧ ਗਿਆ। ਹੁਣ ਜੇ ਤੁਸੀਂ ਵੀ ਲੈ ਕੇ ਗਏ ਸੀ ਕੱਟਾ ਕੇ? ਹਾਂ, ਮੈਨੂੰ ਨਹੀਂ ਪਤਾ ਜੇ ਕੋਈ ਬਾਈ ਬਣ ਕੇ ਜੇ ਕੋਈ ਦੇਸੀ ਜਿਹਨੇ ਪਾਈ ਆ ਫੀਡ।
ਨਹੀਂ, ਨਹੀਂ, ਠੀਕ ਹੈ, ਰਿਜ਼ਲਟ ਬਹੁਤ ਵਧੀਆ ਬਾਈ, ਗਾਂਹ ਲੈਣੀ ਨਾ ਲੈਣੀ ਕਿਸੇ ਦੀ ਮਰਜ਼ੀ ਹੈ, ਪਰ ਰਿਜ਼ਲਟ ਬਹੁਤ ਵਧੀਆ ਇਸ
ਔਰ ਸਭ ਤੋਂ
ਬਰੀਡਰ ਤਿਆਰ ਕਰਨ ਵਾਸਤੇ ਬਹੁਤ ਵਧੀਆ।
ਸਭ ਤੋਂ ਵੱਡੀ ਗੱਲ ਹੈ ਵੀ ਇੱਕ ਮਾਰਜਨ ਚ ਆਉਂਦੀ ਆ। 875 ਰੁਪਈਆਂ ਦਾ ਗੱਟਾ ਹੈ ਜੀ ਸਾਡੀ ਕੰਪਨੀ ਨੂੰ। ਇੱਥੇ ਤੁਸੀਂ ਬਾਅਦ ਦੇ ਵਿੱਚ ਜਦੋਂ ਅਸੀਂ ਇੱਥੇ ਆਉਣੇ ਆ, ਸਾਨੂੰ ਆਪਦੀ ਕੰਪਨੀ ਦੀ 875 ਰੁਪਏ ਲੈਂਡਿੰਗ ਕਾਸਟ ਮੰਡੀ ਵਾਲੇ ਵਾ ਖਾਸ ਕਰਕੇ, ਉਸ ਤੋਂ ਬਾਅਦ ਲੈ ਕੇ ਜਾਓਗੇ ਤਾਂ 900 ਰੁਪਏ ਦਾ ਗੱਟਾ ਜੀ। ਠੀਕ ਹੈ, ਤੇ 25 ਰੁਪਈਆਂ ਦਾ ਹੀ ਫਰਕ ਹੈ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਕਹਿਣ ਦਾ ਮਤਲਬ ਵੀ ਤੁਹਾਡੇ ਇੰਨੇ ਕੁ ਪੈਸੇ ਲਾ ਕੇ ਅਗਰ ਤੁਹਾਡਾ ਜਾਨਵਰ ਵਧੀਆ ਰਹਿੰਦਾ ਹੈ, ਇੱਕ ਤਾਂ ਤੁਸੀਂ ਟੈਨਸ਼ਨ ਫਰੀ ਹੋ ਜਾਓਗੇ। ਇੱਕ ਗੱਲ ਹੋਰ ਹੈ, ਮੈਂ ਤੁਹਾਨੂੰ ਇਹ ਵੀ ਇੰਪੋਰਟੈਂਟ ਗੱਲ ਹੈ ਜੀ ਵੀ ਜੇ ਬਿਲਕੁਲ ਜੀ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਿਆਂ, ਅਨਾਜ ਹੈ ਜੀ, ਬੈਲੈਂਸ ਫੀਡ ਆ, ਡਾਕਟਰਾਂ ਦੀ ਰਾਏ ਨਾਲ ਬਣਾਈ ਗਈ ਹੈ।
ਸਾਰਾ ਕੁਝ ਰਲਿਆ ਹੁੰਦਾ ਜੀ।
ਡਾਕਟਰਾਂ ਨੇ ਇਹਨੂੰ ਚੈੱਕ ਅਪ ਕਰਕੇ ਪਹਿਲਾਂ ਟਰਾਇਲ ਲੱਗੇ ਆ, ਫਿਰ ਜਾ ਕੇ ਪਾਸ ਹੋਈ ਹੈ। ਕੋਈ ਐਸੀ ਵੈਸੀ ਗੱਲ ਨਹੀਂ ਹੈਗੀ ਵੀ ਗੱਟੇ ਦੇ ਵਿੱਚ ਕੋਈ ਚੀਜ਼ ਪਾਈ ਹੈ। ਇਹ ਜੀ ਆਪਾਂ 300 ਗ੍ਰਾਮ ਤੱਕ ਦੇ ਸਕਦੇ ਹਾਂ ਜੀ ਵੱਡੇ ਜਾਨਵਰ ਨੂੰ। 300 ਗ੍ਰਾਮ ਤੋਂ ਵੱਧ ਖਾ ਹੀ ਨਹੀਂ ਸਕਦਾ ਮੇਰੇ ਹਿਸਾਬ ਨਾਲ, ਇਸ ਤੋਂ ਵੱਧ ਖਾਂਦੇ ਨਹੀਂ ਜੀ।
ਇੰਨਾ ਕੀ।
ਜਿਹੜਾ ਬੱਕ ਬੁੱਲ ਹੈਗਾ, ਜਿਹੜਾ ਤੁਸੀਂ ਉਹਦੇ ਵਾਸਤੇ ਵੱਡਾ ਸਾਹਣ ਰੱਖਿਆ ਹੈਗਾ, ਬੋਕ ਰੱਖਿਆ, ਉਹ ਵੱਧ ਤੋਂ ਵੱਧ ਮੰਨ ਲੈਂਦੇ ਆ ਵੀ ਤੁਹਾਡਾ ਉਹ ਜਾਨਵਰ ਅਖੀਰ ਫੀਡ ਖਾ ਲੇਗਾ, ਉਹ 400 ਗ੍ਰਾਮ ਖਾ ਸਕਦਾ, ਇਦੋਂ ਜ਼ਿਆਦਾ ਨਹੀਂ ਖਾ ਸਕਦਾ।
ਖਾ ਜੂਗਾ।
ਇੱਕ ਮੈਂ ਜਿਹੜੀ ਅਨਾਜਾਂ ਦੀ ਗੱਲ, ਹਾਂ, ਪਸ਼ੂ ਦੇ ਨਾ 1000 ਗੁਣਾ ਸੁੰਘਣ ਦੇ ਟੇਸਟ ਜ਼ਿਆਦੇ ਹੁੰਦੇ ਆ।
ਠੀਕ ਹੈ।
ਚਾਹੇ ਮੱਝ ਹੈ, ਚਾਹੇ ਗਾਂ ਹੈ, ਚਾਹੇ ਊਠ ਹੈ, ਜਿਹੜਾ ਵੀ ਅਕਾਲ ਪੁਰਖ ਵਾਹਿਗੁਰੂ ਨੇ ਜਾਨਵਰ ਬਣਾਇਆ ਨਾ, ਕੋਈ ਨਹੀਂ, ਪਸ਼ੂ ਖਾਸ ਕਰਕੇ, ਉਹਦੇ ਸੁੰਘਣ ਦੇ ਟੇਸਟ ਬੰਦੇ ਨਾਲੋਂ 1000 ਗੁਣਾ ਜ਼ਿਆਦੇ ਹੈ। ਉਹ ਸੁੰਘ ਕੇ ਪਿੱਛੇ ਹੋ ਜਾਂਦਾ ਹੈ। ਕਈ ਵਾਰੀ ਤੁਹਾਨੂੰ ਦਿੱਕਤ ਆਉਂਦੀ ਹੈ ਵੀ ਸਾਡਾ ਜਾਨਵਰ ਇਹ ਫੀਡ ਨਹੀਂ ਖਾਂਦਾ। ਉਹਦੇ ਵਾਸਤੇ ਤੁਸੀਂ ਕੀ ਕਰੋ, ਜਿਹੜੀ ਤੁਹਾਡੀ ਪਹਿਲਾਂ ਵਾਲੀ ਫੀਡ ਆ, ਉਹਦੇ ਵਿੱਚ 75%, ਇਹ 25%। ਜੇ ਮੱਝ ਨੂੰ ਵੀ ਐ ਲਾਉਣਾ ਹੋਵੇ ਜਾਂ ਗਾਂ ਨੂੰ ਵੀ ਕਿਸੇ ਫੀਡ ਤੇ ਲਾਉਣਾ ਹੋਵੇ, ਕਿਸੇ ਵੀ ਜਾਨਵਰ ਨੂੰ ਤੁਸੀਂ ਨਵੀਂ ਫੀਡ ਤੇ ਲਾਉਣਾ ਹੈ ਤੇ ਉਹ ਜਾਨਵਰ ਦੇ ਅੰਦਰ ਹੈ ਜਿਹੜੀ ਫੀਡ ਪਾਉਣੀ ਹੈ, ਉਹ ਤੁਸੀਂ ਆਪਦੀ 25 ਦੀ, ਮੈਂ ਤਾਂ ਕਹਿੰਦਾ 20% ਬੇਸ਼ੱਕ ਦੀ ਤਾਂ ਨਵੀਂ ਫੀਡ ਹੋਵੇ ਤੇ 80 ਜਿਹੜੀ ਹੈਗੀ ਹੈ, 80% ਹੈ ਜਿਹੜੀ ਉਹ ਪੁਰਾਣੀ ਫੀਡ ਹੋਵੇ, ਠੀਕ ਹੈ। ਤੇ ਉਹਦੇ ਨਾਲ ਆ ਜਿਹੜਾ ਜਾਨਵਰ ਹੈ ਉਹਨੂੰ ਖਾਣਾ ਥੋੜਾ ਜਿਹਾ ਸੌਖਾ ਹੋ ਜਾਂਦਾ ਹੈ। ਠੀਕ ਹੈ। ਸੋ ਦਰਸ਼ਕੋ, ਮੈਂ ਸਾਰਾ ਕੁਝ ਤੁਹਾਨੂੰ ਆਇਓ, ਮੈਂ ਤੁਹਾਨੂੰ ਆਪਦੇ ਨੂੰ ਦੱਸਤਾ, ਕੁਝ ਮੇਰੇ ਕੋਲੋਂ ਗੱਲਾਂ ਰਹਿ ਵੀ ਗਈਆਂ ਹੋਣਗੀਆਂ। ਅਗਰ ਮੇਰਾ ਕੋਈ ਵੀਰ ਕੋਈ ਤੁਹਾਡਾ ਕੋਈ ਕੁਐਸਚਨ ਹੈਗਾ ਤੇ ਮੈਂ ਜਿੰਨੀ ਕੁ ਮੈਨੂੰ ਅਕਾਲ ਪੁਰਖ ਵਾਹਿਗੁਰੂ ਨੇ ਮੱਤ ਬੁੱਧ ਦਿੱਤੀ ਹੈ ਤੇ ਮੈਂ ਉਹਨੂੰ ਦੱਸਣ ਦੇ ਵਿੱਚ ਸਹਾਈ ਹੋਵਾਂ, ਤੇ ਤੁਸੀਂ ਮੈਨੂੰ ਕੋਈ ਗੱਲ ਕਰ ਸਕਦੇ ਹੋ ਜੀ। ਕੋਈ ਬੱਕਰੀਆਂ ਦੇ ਬਾਬਤ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤੇ ਆਪਾਂ ਤੁਹਾਨੂੰ ਇਹ ਦੱਸ ਦਈਏ, ਠੀਕ ਹੈ। ਇੱਕ ਜਿਵੇਂ ਹੁਣ ਮੈਂ ਤੁਹਾਨੂੰ ਇਹ ਗੱਲ ਕਹਿੰਦਾ ਵੀ ਜਦੋਂ ਵੀ ਜਾਨਵਰ ਸੂੰਦਾ ਹੈ, ਕਮ ਸੇ ਕਮ ਉਹਦੇ ਇੰਜੈਕਸ਼ਨ ਹੈ ਜਿਹੜਾ ਉਹ ਜ਼ਰੂਰ ਲਾ ਦਿਆ ਕਰੋ, ਜਿਹੜਾ ਚੰਗਾ ਜਾਨਵਰ ਹੈ।
ਚੰਗਾ ਜਾਨਵਰ ਹੈ, ਉਹਦੇ ਇੰਜੈਕਸ਼ਨ ਜ਼ਰੂਰ ਲਾ ਦਿਆ ਕਰੋ। ਇੰਜੈਕਸ਼ਨ ਲਾਉਣ ਦੇ ਨਾਲ ਜਿਹੜਾ ਸੂਣ ਤੋਂ ਬਾਅਦ ਉਹਦਾ ਜ਼ੋਰ ਜ਼ਾਰ ਲੱਗਿਆ ਹੁੰਦਾ ਤੇ ਉਹਦੇ ਨਾਲ ਦੂਜੀ ਵਾਰੀ ਪਸ਼ੂ ਜਿਹੜਾ, ਕਿਉਂਕਿ ਅੱਜ ਨਾ ਹੁਣ ਜਿਹੜਾ ਮੌਸਮ ਸਮਾਂ ਚੱਲੀ ਜਾਂਦਾ, ਜਾਨਵਰ ਉਹ ਨਹੀਂ ਰਹਿ ਗਏ, ਅੱਜ ਦੇ ਜਾਨਵਰ ਕਮਰਸ਼ੀਅਲ ਹੋ ਗਏ, ਬੰਦੇ ਵਰਗੇ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ। ਇੰਜੈਕਸ਼ਨ ਤੁਸੀਂ ਲਾ ਦਿਓ ਜੀ, ਆਪਣਾ ਸੈਫਟ੍ਰਿਕਜ਼ੋਨ ਲਾ ਦਿਓ, ਉਹ ਕੀ ਉਹ 1 ਗ੍ਰਾਮ ਦੇ ਵਿੱਚ ਆਉਂਦਾ ਹੈ, ਹੈਂ? ਮੋਨੋਸੈਫ ਲਾ ਲਓ, ਸੈਫਟ੍ਰਿਕਜ਼ੋਨ ਸਾਲਟ ਹੁੰਦਾ ਹੈ, ਜਿਹੜਾ ਮਰਜ਼ੀ ਲਾ ਲਓ। 1 ਗ੍ਰਾਮ ਜਿਹੜੀ ਵੱਡੀ ਬੱਕਰੀ ਦੇ, 500 mg ਦੇ ਛੋਟੇ ਜਾਨਵਰ ਦੇ, ਤੇ ਨਾਲ ਇੱਕ ਬੁਖਾਰ ਦੀਆਂ ਕਾਮਨ ਦੀਆਂ ਗੋਲੀਆਂ। ਐ ਤੁਹਾਨੂੰ ਲੱਗਦਾ ਜਿਵੇਂ ਗਰਮੀ ਵੱਧ ਬਣਾਈ ਜਾਂਦੀ ਹੈ, ਕਾਮਨ ਦੇ ਵਿੱਚ ਪੈਰਾਸੀਟਾਮੋਲ ਹੁੰਦਾ, NP ਦੇ ਸਕਦੇ, ਨਿੰਮੋ ਪੈਰਾ ਦੇ ਸਕਦੇ ਹੋ, ਕੋਈ ਇਹਨਾਂ ਦਾ ਸਾਈਡ ਇਫੈਕਟ ਨਹੀਂ ਹੁੰਦਾ। ਠੀਕ ਹੈ। ਹਾਂ, ਜਿੱਥੇ ਜਾਨਵਰ ਮੁੱਗੜੀ ਮਾਰ ਕੇ ਬੈਠਾ, ਬੱਕਰੀ ਐ ਬੈਠੀ ਆ ਤੇ ਮਗਰੋਂ ਠੰਡੀ ਹੋਈ ਪਈ ਆ, ਉਹਦੇ ਵਿੱਚ ਪੈਰਾਸੀਟਾਮੋਲ ਤਾਂ ਨਹੀਂ ਕੰਮ ਨੁਕਸਾਨ ਕਰਦਾ, ਪਰ ਡਿਕਲੋ ਜ਼ਰੂਰ ਨੁਕਸਾਨ ਕਰਦਾ ਹੈ। ਡਿਕਲੋ ਦੇ ਨਾਲ ਜਿਵੇਂ BP down ਹੋ ਗਿਆ ਤੇ ਜਾਨਵਰ ਨੂੰ ਤੁਸੀਂ ਉੱਤੋਂ ਡਿਕਲੋ ਲਾਤਾ ਤੇ ਜਾਨਵਰ ਦੀ ਮੌਤ ਵੀ ਹੋ ਜਾਂਦੀ ਹੈ। ਸੋ ਵੀ ਜਾਨਵਰ ਨੂੰ ਚੈੱਕ ਕਰ ਲਿਆ ਕਰੋ, ਜੇ ਉਹਦੇ ਕੰਨ ਠੰਡੇ ਆ ਕਿ ਗਰਮ ਹੈ। ਜੇ ਗਾਂ ਮੱਝ ਨੂੰ ਵੀ ਚੈੱਕ ਕਰਨਾ ਪੈ ਜੇ ਨਾ ਜੀ, ਵੈਸੇ ਤੁਹਾਡੀ ਨੌਲੇਜ ਵਾਸਤੇ ਦੱਸਦੇ ਆ, ਜੇ ਤਾਂ ਗਾਂ ਦੇ ਪੁੱਠਾ ਹੱਥ ਲਾ ਕੇ ਦੇਖ ਲਓ, ਜੇ ਤਾਂ ਗਾਂ ਹੀਟ ਮਾਰਦੀ ਹੈ ਤੇ ਨਾਸਾਂ ਸੁੱਕੀਆਂ ਪਈਆਂ, ਮੁੜਕਾ ਸੁੱਕ ਗਿਆ ਤੇ ਮਗਰੋਂ ਹੀਟ ਮਾਰਦੀ ਪਈ ਹੈ, ਤਾਂ ਸਮਝ ਲਓ ਵੀ ਸਾਡੀ ਤੁਹਾਡੀ ਮੱਝ ਗਾਂ ਨੂੰ ਬੁਖਾਰ ਹੈ। ਅੰਦਾਜ਼ਾ ਲਾਉਣਾ ਘਰੇ, ਇਹ ਵੀ ਮੈਂ ਕਹਿੰਦਾ ਵੀ ਤੁਹਾਨੂੰ ਕਿਤੇ ਆਪਾਂ ਨੂੰ ਆਮ ਪਤਾ ਲੱਗ ਜੇ। ਠੀਕ ਹੈ, ਜੇ ਨੱਕ ਦੇ ਵਿੱਚੋਂ ਪਾਣੀ ਆਈ ਜਾਂਦਾ ਹੈ ਤੇ ਮਾੜਾ ਮਾੜਾ ਪਿੰਡਾ ਗਰਮ ਹੈ ਤੇ ਉਹਨੂੰ ਨਮੂਨੀਆ ਵੀ ਹੋ ਸਕਦਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ, ਇਹ ਤੋਂ ਇਲਾਵਾ ਕੋਈ ਹੋਰ ਕੋਈ ਸਵਾਲ ਹੈ ਤਾਂ ਕੋਈ ਪੁੱਛ ਸਕਦਾ।
ਤੇ ਮੁਲੱਪ ਰਹਿਤ ਕਿਹੜੀ ਕਿਹੜੀ ਦਵਾਈਆਂ ਨਾਲ ਗੱਭਣ ਨੂੰ ਜਾਂ ਫੰਡਰ ਨੂੰ ਕਿਸ ਤਰ੍ਹਾਂ ਦਵਾਈ ਦੇਣੀ ਆ, ਸਾਰੀ ਗੱਲਬਾਤ ਇਹਨਾਂ ਨੇ ਸਾਂਝੀ ਕੀਤੀ ਆ।
ਬਾਕੀ ਡਾਕਟਰ ਸਾਹਿਬ ਆਪਣੇ ਕੋਲੇ ਐਂਟਰੀ ਕਾਊਂਟਰ ਤੇ ਬੈਠੇ ਆ, ਜੇ ਕਿਸੇ ਨੇ ਕੋਈ ਗੱਲਬਾਤ ਪੁੱਛਣੀ ਆ ਬਾਅਦ ਦੇ ਵਿੱਚ।
ਹਾਂ, ਕੋਈ ਵੀ ਕੁਛ ਹੈਗਾ ਤਾਂ ਤੁਸੀਂ ਉੱਥੇ ਤੁਸੀਂ ਮੈਨੂੰ ਜੀ, ਇਹ ਕਿਹੜੇ ਕਿਹੜੇ ਬਾਈ ਜੀ ਹੈ ਨੇ?
ਠੀਕ ਹੈ ਜੀ।
Goat Star channel ਆਪਣਾ।
ਹਾਂਜੀ ਹਾਂਜੀ, ਇੱਕ ਮਿੰਟ ਜੀ। ਤੁਹਾਡਾ ਜੀ ਆਪਣਾ Goat Star ਵਾਲੇ ਵੀ ਇੱਥੇ ਆਏ ਆ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਤੁਸੀਂ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। Thank you.
Thank you ਵੀਰੇ।